ਕਾਰਾਂ ਦੇ ਅੰਦਰ ਬੈਠੇ ਆ ਤੇ ਸਾਡੇ 10:10 ਵਜੇ 25-26 ਮਿੰਟ ਤੇ ਬਾਹਰ ਨਾਲ ਆਵਾਜ਼ ਆਈਆਂ ਦਾਣਾ ਆਪਣੇ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਚਾਰ ਤੋਂ ਪੰਜ ਫਾਇਰ ਕਿਤੇ ਉਹਨਾਂ ਇੱਥੇ ਜਿਲੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ 5 ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਆ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ ਨੰਮ ਲੜਕੇ ਹੀ ਗੋਆਂ ਦੇ ਮੂੰਹ ਵੱਜੇ ਦੇ ਹੀ ਇੱਕ ਦਾ ਮੂੰਹ ਖੁੱਲਾ ਹੈ ਇਹਨਾਂ ਨੇ ਤਕਰੀਬਨ 4 ਤੋਂ 5 ਰਾਉਂਡ ਜਿਹੜੇ ਫਾਇਰ ਕੀਤੇ ਨੇ ਦੋ ਰਾਉਂਡ ਦੇ ਜਿਹੜੇ ਛੱਕੇ ਨੇ ਉਹ ਮਿਲ ਚੁੱਕੇ ਨੇ ਪੂਰਤ ਟਾਈਮ ਫਿਰ ਪਹੁੰਚ ਗਈ ਸੀ ਆਪਣਾ ਨਾਮ ਬਲਜੀਤ ਸਿੰਘ ਹੈ ਜੀ ਕੱਲ੍ਹ ਕੱਟਣਾ ਇਦਾਂ ਕਿ ਸਾਡੇ ਗੁਰਦਸਾ ਪ੍ਰੋਗਰਾਮ ਹੈ ਤੇ ਕਿ ਤਕਰੀਬਨ ਆਪਣਾ 7:30 ਵਜੇ ਤੋਂ ਸਮਾਪਤੀ ਕਰਕੇ ਘਰ ਆਏ ਆ ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ 10:00 ਵਜੇ 25-26 ਮਿੰਟ ਦੇ ਵਾਰਨਾਂ ਵਾਜਾਈਆਂ ਗਾਣਾ ਆਪਣੇ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜਿਹਦੇ ਵਿੱਚ ਨਾਲ ਵਾਈਫ ਸੀ ਉਹ ਆਪਣੇ ਚਿੰਗਾ ਚੁਗਾ ਮਾਰਦੇ ਪਏ ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀਆਂ ਨਹੀਂ ਮਾਰ ਲਈ ਤੇ ਉਹਨਾਂ ਨੇ ਆਵਾਜ਼ ਗਾਲੀ ਗਲੋਚ ਕੀਤੀ ਚਾਰ ਤੋਂ ਪੰਜ ਫਾਇਰ ਕੀਤੇ ਉਹਨਾਂ ਇੱਥੇ ਜਿਹਦੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ ਆ 10 25 26 ਤੋਂ ਲੈ ਕੇ 10:25 25 26 ਤੋਂ ਲੈ ਕੇ 10:30 ਦੇ ਵਿੱਚ ਵਿੱਚ ਇਹ ਗੱਲ ਜੀ ਹਾਂਜੀ ਸ੍ਰੀਰ ਦੇ ਸੀਸੀਟੀਵੀ ਦੇਖਣ ਦੇ ਹੁਣ ਮਿਲਿਆ ਮੱਲ ਲੱਗਾ ਪਤਾ ਉੱਚੇ ਪਿੰਡ ਵਾਲੇ ਆਪਣੇ ਕਾਰਖਾਨੇ ਦੇ ਨਾਲ ਸਾਈਡ ਤੋਂ ਆਈ ਹੋ ਗਿਆ ਵੇਖਿਆ ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜਾ ਇਹਦੇ ਕਲੀਅਰ ਹੋ ਜੀ ਕੌਣ ਕੌਣ ਨਹੀਂ ਤਿੰਨ ਜਾਨੇ ਆਏ ਸੀ ਮੋਟਰਸਾਈਕਲ ਤੇ ਕਿਸੇ ਨਾ ਐਡੀ ਕੋਈ ਗੁੜੀ ਹੈ ਨੀ ਕਿ ਜਿਹੜੇ ਘਰਾਂ ਨੂੰ ਤੁਰਪਣ ਜਿਹੜੀ ਕੋਈ ਗੱਲ ਕੋਈ ਮਰਦਾਂ ਵਾਲੇ ਨਹੀਂ ਘਰਾਂ ਨੂੰ ਆਣਾ ਕੋਈ ਜਿੱਥੋਂ ਬਾਕੀ ਜੋ ਮਾਲਕ ਦੇ ਹੱਥ ਜਿੱਦਾਂ ਚਲੋ ਆਪਣ ਜੂਂਦੇ ਵਾਅਦੇ ਦਿਆਂ ਆਪਣੇ ਗੁਰਦਸਬਹ ਤੋਂ ਆਏ ਤੇ ਬਾਹਰ ਬੱਚੇ ਨਾਲ ਰੇਲ ਦਿਆ ਸੀ ਰੌਂਡ ਇਹਨੂੰ ਮੈਂ ਇੱਥੇ ਵੇਲੇ ਚ ਫੜਿਆ ਸੀ ਤੇ ਹਜੇ ਤਕਰੀਬਨ 2 ਕੁ ਮਿੰਟ ਦਾ ਹੀ ਹੋਇਆ ਵਾ ਕਿ ਮੈਨੂੰ ਲੈ ਕੇ ਅੰਦਰ ਹੀ ਗਿਆ ਆ ਵਾ ਜੇ ਤੋਂ ਹੋਇਆ ਕੰਮ ਬਾਹਰ ਫਾਇਰ ਕਰਨੇ ਥਾ ਥਾ ساری ਵਾਜਾਂ ਨਾ ਪੀ ਹਾਂਜੀ ਚਾਰ ਤੋਂ ਪੰਜ ਫਾਇਰ ਹੋਇਆ ਜਿਹਦੇ ਵਿੱਚ ਦੋ ਕੋਲ ਬਰੰਬਲ ਹੋ ਗਏ ਉਹਨਾਂ ਨੂੰ ਹਾਂਜੀ ਤੁਸੀਂ ਕਰਦਾ ਸੀ ਸੋਚੀ ਜੀ 100 ਬਾਰ ਨੰਬਰ ਤੇ ਕਾਲ ਕਰਤੀ ਮੌਕੇ ਤੇ ਪਹੁੰਚੇ ਸੀ ਐਸਓ ਸਾਹਿਬ ਪਹੁੰਚੇ ਆਪਣੇ ਡੀਪੀ ਸਾਹਿਬ ਪਹੁੰਚੇ ਹਾਂਜੀ ਹੋਰ ਵੀ ਟੀਮ ਆਪਣੇ ਸੀ ਸਟਾਫ ਦੀ ਟੀਮ ਨੂੰ ਪਹੁੰਚ ਗਿਆ ਜੀ ਦੇਖੋ ਜੀ ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ ਘਰੋਂ ਪਰਿਵਾਰ ਨਾਲ ਜਾਣਾ ਜੀ ਹਨਾ ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜਾਊਗਾ ਕੱਲ ਨੂੰ ਇਹੋ ਜੇ ਲੋ ਜੀ ਮੂੰਹ ਚੁੱਕ ਕੇ ਕਿਹਰੇ ਘਰੋਂ ਦੂਰ ਪੰਗੇ ਕੇਰ ਨੂੰ ਆ ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਹਾਲ ਕੰਮ ਕਰਨੇ ਚਲੋ ਜਿਹੜੀ ਕੋ ਗੁਰਿੰਦਰ ਸਾਹਿਬ ਬਾਹਰ ਕੱਢ ਲਏ ਫੋਨ ਕਰ ਲਏ ਹਨਾ ਕੋਈ ਇਦਾਂ ਦੀ ਗੱਲ ਬਾਕੀ ਪਰਿਵਾਰ ਦਾ ਇਹਦੇ ਵਿੱਚ ਕੀ ਦੋਸ਼ ਹੈ ਇਹ ਤੇ ਪਰਿਵਾਰ ਦੇ ਵਿੱਚ ਗੱਲ ਗੱਲ ਦੇ ਘਰ ਨੂੰ ਆ ਨੂੰ ਅੱਗੇ ਚਲੋ ਕੋਈ ਨਹੀਂ ਬਾਕੀ ਮੰਗ ਆਈ ਹੈ ਕਿ ਇਹਨਾਂ ਦੇ ਕਾਰਵਾਈਆਂ ਚਾਹੀਦੀਆਂ ਸਭ ਤੋਂ ਸਖਤ ਕਾਰਵਾਈ ਜਿਹੜੇ ਵੀ ਆ ਟਰੇਸ ਕਰਕੇ ਫੜੋ ਲੱਭ ਕੇ ਫੜਨੇ ਚਾਹੀਦੇ ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ ਕਿੰਨੇ ਕਰਾਇਆ ਕੌਣ ਆ ਵੀ ਛੇ ਦੇ ਹੱਤੇ ਕਿਹੜੇ ਮੁੰਡੇ ਆ ਇਹਦੀ ਚੀਜ਼ ਦੀ ਜ਼ਰੂਰੀ ਹੈ ਪਤਾਲ ਜੀ ਸਿੰਘ ਪਿੰਡ ਬਾਗ ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਛੇਪ ਸਿੰਘ ਜੀ ਦਾ ਪ੍ਰੋਗਰਾਮ ਇਹ ਕਿਸ ਤਰ੍ਹਾਂ ਚੱਲ ਰਿਹਾ ਸੀ ਪੂਰੇ ਨਗਰ ਦੀ ਸੰਗਤ ਉੱਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ 7:10 ਵਜੇ ਸਮਾਪਤੀ ਹੋਈ ਹੈ ਅਸੀਂ ਸਮਾਪਤੀ ਕਰਕੇ ਤਕਰੀਬਨ 5-10 ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ ਘਰ ਪਹੁੰਚਨ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ ਆਵਾਜ਼ ਵੀ ਸੁਣੀ ਆ ਮੈਂ ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ ਇਹ ਗੱਲ ਹੋ ਗਈ ਆ ਪਿੰਡ ਫੈਰ ਹੋ ਗਿਆ ਜਲਦੀ ਆਓ ਤੇ ਅਸੀਂ ਤਕਰੀਬਨ 5 ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਆ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫੈਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ ਤੇ ਦੱਸਾਂਗਾ ਜਿਨ੍ਹਾਂ ਨੇ ਦੇਖਿਆ ਉਹ 10 ਢੇ ਦੇ ਹੀ ਤੇ ਤਿੰਨ ਲੜਕੇ ਸੀ ਦੋਆਂ ਦੇ ਮੂੰਹ ਵੱਜੇ ਦੇ ਇੱਕ ਦਾ ਮੂੰਹ ਖੁੱਲਾ ਹੀ ਤੇ ਉਹ ਐਨਐਚਐਸ ਤੋਂ ਵੀ ਤਕਰੀਬਨ 1.5 ਮਿੰਟ ਚ ਹੀ ਉਹਨਾਂ ਨੇ ਕਾਰਵਾਈ ਕਰਕੇ ਔਰ ਆਪਣਾ ਨਿਕਲ ਗਏ ਅਦਰੋਂ ਇਹਨਾਂ ਨੇ ਤਕਰੀਬਨ 4 ਤੋਂ 5 ਰਾਉਂਡ ਜਿਹੜੇ ਫਾਇਰ ਕੀਤੇ ਨੇ ਦੋ ਰਾਉਂਡ ਦੇ ਜਿਹੜੇ ਛੱਕੇ ਨੇ ਉਹ ਮਿਲ ਚੁੱਕੇ ਨੇ ਪੂਲਸ ਟਾਈਮ ਤੇ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਾਮਿਆ ਕਿਉਂਕਿ ਏਡੀ ਵੱਡੀ ਕਾਰਵਾਈ ਘਰ ਵਿੱਚ ਆ ਕੇ ਕਿਸ ਦੇ ਉੱਤੇ ਟੱਕਰਨਾ ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ ਤੋਂ ਇਸ ਵਿੱਚ ਕਿਸੇ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ ਬੱਚੇ ਵੀ ਕੱਲ ਦੇ ਸਾਮੇ ਨੇ ਪੂਰਾ ਨਗਰ ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਹਿਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸ ਕਾਲ ਨੰਬਰ ਲਗਾ ਦੇਣਗੇ ਤੇ ਇਸ ਕਰਕੇ ਨਾ ਤੇ ਜੋ ਵੀ ਬੰਦੀ ਸਾਡੇ ਵੱਲੋਂ ਇਹ ਮੰਗ ਹੈ ਕਿ ਨਾ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਬੰਦੀ ਕਾਰਵਾਈ ਆ ਤਾਂ ਅੱਗੇ ਤੋਂ ਤਾਂ ਕਿ ਜੋ ਇਲਾਕਾ ਆਪਣਾ ਜਿਹੜਾ ਇਹ ਬਿਲਕੁਲ ਪੈਪੀਤ ਨਾ ਰਹਿ ਸਕੇ